ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਚਮਚਾ ਮੂੰਗਫਲੀ ਦਾ ਪਾਇਆ, ਦੋ ਤਿੰਨ ਹਰੀਆਂ ਮਿਰਚਾਂ ਪਾਈਆਂ, ਸਾਬਤਾ ਧਨੀਆ ਪਾਇਆ, ਜੀਰਾ ਪਾਇਆ, ਇੱਕ ਚਮਚਾ ਤਿਲਾਂ ਦਾ ਪਾਇਆ। ਆਪਾਂ ਰੋਸਟ ਕਰਕੇ ਠੰਡੇ ਕਰਕੇ ਪੀਸ ਲੈਣਾ। ਆਲੂ ਉਬਾਲ ਕੇ ਮੈਸ਼ ਕਰ ਲਏ। ਦੋ ਬ੍ਰੈਡ ਤੋੜ ਕੇ ਵਿੱਚ ਇਹਦੇ ਪਾ ਦਿੱਤੇ ਆ। ਜਿਹੜਾ ਮਸਾਲਾ ਪੀਸਿਆ ਸੀ ਆਪਾਂ, ਉਹ ਇਹਦੇ ਵਿੱਚ ਸਾਰਾ ਹੀ ਪਾ ਦਿੱਤਾ ਆ ਤੇ ਥੋੜ੍ਹੀ ਜਿਹੀ ਹਲਦੀ ਪਾਣੇ, ਥੋੜ੍ਹਾ ਜਿਹਾ ਨਮਕ ਪਾਣੇ, 2 ਚਮਚੇ ਬੇਸਣ ਦੇ ਪਾ ਕੇ ਇਹਨੂੰ ਕਰਦੇ ਮਿਕਸ ਚੰਗੀ ਤਰ੍ਹਾਂ। ਤੇਲ ਆਪਾਂ ਜਿਹੜਾ ਗਰਮ ਰੱਖਿਆ ਘੱਟ ਸੇਕ ਦੇ ਉੱਤੇ। ਛੋਟੀਆਂ ਛੋਟੀਆਂ ਇਹਦੀਆਂ ਆਪਾਂ ਬੋਲਾਂ ਬਣਾ ਲੈਂਦੇ ਆ। ਬਹੁਤ ਹੀ ਟੇਸਟੀ ਬੋਲਾਂ ਬਣ ਕੇ ਤਿਆਰ ਹੁੰਦੀਆਂ ਆ। ਇਸ ਤਰ੍ਹਾਂ ਆਪਾਂ ਇੱਕ ਵਾਰੀ ਜਿੰਨੀਆਂ ਪੈਂਦੀਆਂ ਪਾ ਦਿੰਨੇ ਆ ਤੇ ਇਹਨਾਂ ਨੂੰ ਆਪਾਂ ਉਲਟ ਪਲਟ ਕਰਕੇ ਮੀਡੀਅਮ ਸੇਕ ਦੇ ਉੱਤੇ ਗੋਲਡਨ ਕਰ ਲੈਣਾ ਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਸਪੋਰਟ ਕਰ ਦਿਓ ਮੇਰੇ ਚੈਨਲ ਨੂੰ। ਦੇਖੋ, ਗੋਲਡਨ ਹੋ ਗਈਆਂ, ਇਹਨਾਂ ਨੂੰ ਟਿਸ਼ੂ ਦੇ ਉੱਤੇ ਕੱਢ ਲੈਣੇ। ਬਹੁਤ ਹੀ ਵਧੀਆ ਉੱਪਰੋਂ ਜਿਹੜੀਆਂ ਇਹ ਕਰੰਚੀ ਆ ਤੇ ਵਿੱਚੋਂ ਬਿਲਕੁਲ ਨਰਮ ਆ। ਦੇਖੋ, ਬਣਾਓ, ਖਾਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।